ਖਬਰ ਡੇੜਬਾ ਤੋਂ ਹੈ ਜਿੱਥੇ ਅਣਪਛਾਤੇ ਚੋਰਾਂ ਵੱਲੋਂ ਇੱਕ ਘਰ ਵਿੱਚ ਵੱਡੀ ਮਾਤਰਾ ਵਿੱਚ ਸੋਨਾ ਅਤੇ ਚਾਂਦੀ ਚੋਰੀ ਕੀਤੀ ਗਈ ਹੈ ਦੱਸਦੀ ਹੈ ਕਿ ਡੇੜਬਾ ਦੇ ਖੇਤਾਂ ਵਿੱਚ ਬਣੇ ਇੱਕ ਘਰ ਵਿੱਚ ਪਰਿਵਾਰਕ ਮੈਂਬਰ ਇੱਕ ਕਮਰੇ ਵਿੱਚ ਸੁੱਤੇ ਪਏ ਸਨ ਕਿ ਦੇਰ ਰਾਤ ਚੋਰ ਆਏ ਅਤੇ ਉਹਨਾਂ ਦੇ ਘਰ ਵਿੱਚੋਂ 9-10 ਟੋਲੇ ਸੋਨਾ ਅਤੇ 25 ਟੋਲੇ ਚਾਂਦੀ ਚੋਰੀ ਕਰਕੇ ਲੈ ਗਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹ ਗਰਮੀ ਦੇ ਚਲਦੇ ਇੱਕ ਕਮਰੇ ਵਿੱਚ ਸੁੱਤੇ ਪਏ ਸਨ ਅਤੇ ਜਦ ਸਵੇਰੇ ਉਹਨਾਂ ਨੂੰ ਚੋਰੀ ਦਾ ਪਤਾ ਲੱਗਾ ਤਾਂ ਉਹਨਾਂ ਇਸ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਪਰਿਵਾਰਕ ਮੈਂਬਰਾਂ ਦਾ ਰੋਸ ਹੈ ਕਿ ਪੁਲਿਸ ਨੇ ਫੋਰੈਂਸਿਕ ਟੀਮਾਂ ਘਰ ਵਿੱਚ ਨਹੀਂ ਬੁਲਾਈਆਂ ਅਤੇ ਨਾ ਹੀ ਕੋਈ ਜਾਂਚ ਬਰੀਕੀ ਨਾਲ ਸ਼ੁਰੂ ਕੀਤੀ ਹੈ ਪਰ ਉਧਰ ਪੁਲਿਸ ਦਾ ਕਹਿਣਾ ਹੈ ਕਿ ਉਹ ਸੀਸੀਟੀਵੀ ਦੇ ਆਧਾਰ ਤੇ ਚੋਰਾਂ ਦੀ ਭਾਲ ਕਰ ਰਹੇ ਹਨ ਅਤੇ ਜਲਦ ਹੀ ਉਹ ਚੋਰਾਂ ਨੂੰ ਫੜ ਲੈਣਗੇ ਦਿੱਲੀ ਗਈ ਹੋਈ ਸੀ ਜਿਵੇਂ ਮੈਨੂੰ 5:30 ਵਜੇ ਮੇਰੀ ਦਰਾਨੀ ਨੇ ਫੋਨ ਕੀਤਾ ਵੀ ਇਦਾਂ ਕਰਕੇ ਵੀ ਚੋਰੀ ਹੋ ਗਈ ਹੈ ਵੀ ਤੂੰ ਆ ਜਾ फटाफट ਤਮੈ ਸਰ ਉੱਥੋਂ ਜਦੀ ਚੱਲ ਪਈ ਹੈਗੀਆਂ ਬਾ 2 ਵਜੇ ਜਦੋਂ ਮੈਂ ਇੱਥੇ ਆ ਕੇ ਦੇਖਿਆ ਤਾਂ ਅਲਮਾਰੀਆਂ ਵਗੈਰਾ ਸਾਰੀਆਂ ਤੋੜੀਆਂ ਪਈਆਂ ਸੀਗੀਆਂ ਜਦੋਂ ਮੈਂ ਆਪਣਾ ਸੋਨਾ ਵਗੈਰਾ ਦੇਖਿਆ ਉਹ ਵੀ ਨਹੀਂ ਹੈਗਾ ਸੀਗਾ ਔਰ ਚਾਂਦੀ ਵਗੈਰਾ ਵੀ ਸੀਗੀ ਉਹ ਵੀ ਨਹੀਂ ਹੈਗੀ ਕੀ ਕੁਛ ਸੀਗਾ 골ਡ ਦੇ ਵਿੱਚ ਸਰ ਹਾਰ ਸੀਗੇ ਚੈਨਾਂ ਸੀਗੀਆਂ ਅੰਗੂਠੀਆਂ ਸੀਗੀਆਂ ਘੱਟੋ ਘੱਟ 9 ਤੋਲੇ 9 ਤੋਂ 12 ਤੋਲੇ ਦਾ ਸਮਾਨ ਸੀ ਚਾਂਦੀ ਦਾ ਹੈਗਾ ਸੀ 30 ਕਿ ਤੋਲੇ ਚਾਂਦੀ ਸੀਗੀ ਸਰ ਉਹਨਾਂ ਚੋਂ ਕੁਝ ਵੀ ਨਹੀਂ ਪਰ ਸਖਾਲੀ ਕਰ ਕਰਕੇ ਸਿੱਟੇ ਪਏ ਨੇ ਜੀ ਸਾਰੇ ਹਾਂਜੀ ਸਾਰਾ ਸਮਾਨ ਲੈ ਗਏ ਸਰ ਕਾਰਵਾਈ ਨਹੀਂ ਹੋ ਰਹੀ ਹੈਗੀ ਮੈਂ ਅੱਜ ਵੀ ਫੋਨ ਕਰਿਆ ਸੀਗਾ ਤਾਂ ਉਹ ਬਸ ਐ ਕਹਿ ਰਹੇ ਨੇ ਅਸੀਂ ਲੱਗ ਰਹੇ ਆ ਜੀ ਕਰਾਂਗੇ ਜੀ ਮੈਨੂੰ ਇੱਕ ਸ਼ੱਕ ਦੇ ਆਧਾਰ ਤੇ ਮੈਂ ਕਿਹਾ ਸੀ ਵੀ ਉਹਨੂੰ ਫੜਿਆ ਜਾਵੇ ਉਹ ਵੀ ਸਰ ਚੱਕੀਆਂ ਦੀ ਹੈਗਾ ਉਹਨਾਂ ਨੂੰ ਵੀ ਤਾਂ ਮੰਗ ਸਰ ਇਹੀ ਕਰਦੀਆਂ ਮੈਨੂੰ ਇਨਸਾਫ ਮਿਲਣਾ ਚਾਹੀਦਾ ਬਿਲਕੁਲ ਮੇਰਾ ਤਾਂ ਸਾਰਾ ਕੁਝ ਹੀ ਚਲਾ ਗਿਆ ਹੈਗਾ ਜਿਸ ਤਰ੍ਹਾਂ ਦਾ ਮਾਹੌਲ ਹੈ ਕਿਸ ਤਰ੍ਹਾਂ ਨਜ਼ਰ ਆ ਰਿਹਾ ਮਾਹੌਲ ਤੁਸੀਂ ਸਰ ਮਾਹੌਲ ਬਹੁਤ ਹੀ ਜਿਆਦਾ ਦਿਨ ਦਿਹਾੜੇ ਇਹੋ ਜਿਹਾ ਕੁਝ ਹੋਈ ਜਾਂਦਾ ਹੈਗਾ ਸਰ ਫਿਰ ਕੋਣ ਜਿਨ੍ਹਾਂ ਦੇ ਘਰੇ ਬੰਦੇ ਨਾ ਹੋਣ ਘਰੇ ਫਿਰ ਉਹ ਜਨਾਨੀਆਂ ਤਾਂ ਸੇ ਬੈ ਹੀ ਨਹੀਂ ਬਿਲਕੁਲ ਜੀ ਜੀ ਮੇਰਾ ਨਾਮ ਜਸਪਾਲ ਸਿੰਘ ਹੈ ਜੀ ਸਨ ਆਫ ਜਰਨੈਲ ਸਿੰਘ ਇਹ ਗਾਮੜੀ ਰੋਡ ਦਰਬਾ ਐਕਸਚੇਂਜ ਜਿਹੜਾ ਬੀਐਸਐਨੈ ਟੈਲੀਫੋਨ ਐਕਸਚੇਂਜ ਹੈ ਉਹਦੇ ਪਿੱਛੇ ਘਰ ਨਹੀਂ ਆਪਣੇ ਖੇਤਾਂ ਦੇ ਵਿੱਚ ਰਾਤ ਨੂੰ 12 ਵਜੇ ਤੋਂ ਬਾਅਦ ਚੋਰੀ ਹੋਈ ਹੈਗੀ ਇਧਰ ਮੇਨ ਗੇਟ ਦੇ ਵਿੱਚ ਦੀ ਤੋੜ ਕੇ ਕੁੰਡੀਆਂ ਆਏ ਨੇਗੇ ਲੋਕ ਲੱਗੇ ਹੋਏ ਸੀਗੇ ਲੋਕ ਤੋੜੇ ਨੇਗੇ ਉਹ ਦੂਜੇ ਕਮਰੇ ਦੇ ਵਿੱਚੋਂ ਸੋਨਾ ਤੇ ਚਾਂਦੀ ਲੈ ਕੇ ਸਾਰਾ ਚੱਕ ਕੇ ਤਕਰੀਬਨ ਹੋਊਗਾ 10-12 ਤੋਲੇ ਸੋਨਾ 25-30 ਤੋਲੇ ਹੋ ਗਈ ਚਾਂਦੀ ਉਥੋਂ ਚਾਂਦੀ ਉਹ ਚੱਕੀ ਆਈ ਪੇਟੀਆਂ ਤੋੜੀਆਂ ਨਹੀਂ ਆ ਪੇਟੀਆਂ ਤੋੜ ਕੇ ਆਹ ਅਲਮਾਰੀਆਂ ਤੋੜੀਆਂ ਨੇ ਲੋਹੇ ਦੀਆਂ ਰਾੜਾਂ ਪਾਈਆਂ ਦੀ ਕੀ ਪਾਈਆਂ ਨੇ ਉਹਨਾਂ ਨੇ ਇਹ ਤੋੜ ਕੇ ਦੂਜੇ ਕਮਰੇ ਚ ਭੱਜ ਚਲੇ ਗਏ ਦੂਜੇ ਕਮਰੇ ਦੇ ਵਿੱਚ ਵੀ ਸਾਰਾ ਫਰੋਲਾ ਫਰਾਲੀ ਕੀਤੀ ਐ ਨਕਦਾ ਸਿਖਾ ਖੇਤ ਦੇ ਵਿੱਚ ਰਹਿੰਦੇ ਅਸੀਂ ਪੈਸੇ ਘਰੇ ਰੱਖਦੇ ਨਹੀਂ ਸੀਗੇ ਤਾਂ ਕਰਕੇ ਪੈਸੇ ਉਹਨਾਂ ਦਾ ਸਾਡਾ ਕੋਈ ਨੁਕਸਾਨ ਨਹੀਂ ਹੋਇਆ ਸੋਨਾ ਸਾਰਾ ਚਲਾ ਗਿਆ ਚਾਂਦੀ ਸਾਰੀ ਚਲੀ ਗਈ ਆਗਮਰੇ ਦੇ ਵਿੱਚ ਅਸੀਂ ਪਏ ਸੀਗੇ ਸਾਰਾ ਪਰਿਵਾਰ ਕਿਉਂਕਿ ਲਾਈਟ ਚਲੀ ਗਈ ਸੀ ਉਦੋਂ ਤੇ ਅਸੀਂ ਵੀ ਸਾਨੂੰ ਐ ਸੀ ਇਨਵਰਟਰ ਨਾ ਡਾਊਨ ਹੋ ਜੇ ਇੱਕ ਐਸੇ ਕਰਕੇ ਅਸੀਂ ਇੱਕ ਕਮਰੇ ਦੇ ਵਿੱਚ ਪੱਖਾ ਲਾ ਕੇ ਪਏ ਸੀਗੇ ਰਾਤ ਦੀ ਘਟਨਾ ਸਰ ਤੇ ਫਿਰ ਉਹਦੇ ਵਿੱਚ ਅਸੀਂ ਪਏ ਜਦੋਂ ਰਾਤ ਨੂੰ ਵੈਸੇ ਨੀਂਦ ਦਾ ਛੇਤੀ ਆਉਂਦੀ ਨਹੀਂ 10 11 ਦਾ ਅਸੀਂ ਉਹੀ ਪਏ ਬੱਜ ਗਏ ਉਦੋਂ ਵਿੱਚ ਪਤਾ ਨਹੀਂ ਕਿਵੇਂ ਨੀਂਦ ਆਈ ਜਾਂ ਤਾਂ ਸਾਨੂੰ ਕੋਈ ਸੁੰਘਾ ਆ ਗਿਆ ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਕੀ ਆ ਉਹ ਸੱਚ ਉਹ ਸਾਡਾ ਪਰਲਾ ਗੇਟ ਖੁੱਲਦਾ ਸੀਗਾ ਜਾਲੀ ਵਾਲਾ ਵੀ ਖੁੱਲ੍ਹਾ ਸੀ ਤੂੰ ਦੂਜਾ ਉਹ ਖੁੱਲਾ ਹੀ ਸਾਡਾ ਹਵਾ ਉਹਨੂੰ ਤੇ ਅਸੀਂ ਫਿਰ ਸਾਨੂੰ ਨਹੀਂ ਪਤਾ ਲੱਗਿਆ ਸਾਨੂੰ ਤਾਂ 5 ਵਜੇ ਉੱਠ ਕੇ ਜਦੋਂ ਅਸੀਂ ਮੱਝਾ-ਮੁੰਝਾ ਬੰਨਣ ਲੱਗੇ ਚਾਹ ਕਰਕੇ ਅੰਦਰ ਬਟਣ ਲੱਗੇ ਫਿਰ ਪਤਾ ਲੱਗਿਆ ਵੀ ਆਪਣੀ ਚੋਰੀ ਹੋ ਗਈ ਵੀ ਇਹ ਕਿੰਨਾ ਕੁ ਨੁਕਸਾਨ ਜਿਹੜਾ ਹੈ ਕਿੰਦੀ ਕੀਮਤ ਦਾ ਨੁਕਸਾਨ 8-10 ਲੱਖ ਦਾ ਹੋ ਗਈ ਨੁਕਸਾਨ ਜੀ ਜੈਸਾਂ ਕੰਪਲੇਟ ਕਰਾਈਏ ਹਾਂ ਜੀ ਰੰਪਲੇਟ ਕਰਾਈ ਜੀ ਐਸਆਈ ਸਾਹਿਬ ਵੀ ਆਏ ਸੀ ਐਸਐਚਓ ਸਾਹਿਬ ਵੀ ਆਏ ਸੀ ਉਹ ਸਾਰਾ ਮੌਕਾ ਦੇਖ ਕੇ ਚਲੇ ਗਈ ਤੇ ਪਰ ਵੀ ਮਤਲਬ ਟਰੇਸਟ ਨਹੀਂ ਕੁਝ ਕਰ ਇਕੱਲੇ ਗਏ ਪਰ ਮੌਕਾ ਦੇਖ ਕੇ ਚਲੇ ਗਈ ਸਾਰਾ ਪਤਨਾ ਰੋਡ ਦੇ ਕੈਮਰੇ ਚੱਕਰਨੇ ਚੱਕੀ ਹਾਲਤ ਦੇ ਵਿੱਚ ਸਾਨੂੰ ਪੰਜ ਬੰਦੇ ਵੀ ਪਤਾ ਲੱਗੇ ਨੇ ਤਿੰਨ ਮੋਟਰਸਾਈਕਲਾਂ ਤੇ ਉਹ ਅੱਜ ਐਸਐਸਓ ਸਾਹਿਬ ਨੇ ਕਿਹਾਗਾ ਵੀ ਤੁਹਾਡਾ ਦੇਖਦੇ ਹਾਂ ਅਸੀਂ ਉਹ ਅੱਜ ਕੰਮ ਦੁਬਾਰਾ ਟਰੇਸ ਕਰਕੇ ਗਾਮੀ ਰੋਡ ਤੱਕ ਉਹ ਬੰਦੇ ਫੜਨ ਦੇ ਵਿੱਚ ਕਹਾਂਗੇ ਕਹਿੰਦੇ ਨੇ ਕਿ ਅਸੀਂ ਕੋਸ਼ਿਸ਼ ਕਰਾਂਗੇ ਪੂਰੀ ਇਹਦਾ ਪ੍ਰਸ਼ਾਸਨ ਨੂੰ ਵੀ ਇਹੀ ਲੱਗਦਾ ਤੁਹਾਨੂੰ ਕੋਈ ਮਤਲਬ ਪ੍ਰਸ਼ਾਸਨ ਨੇ ਕੋਈ ਇਹਦੇ ਉੱਪਰ ਕੋਈ ਗੌਰ ਕਰਕੇ ਜਿਵੇਂ ਤੁਸੀਂ ਦੱਸ ਰਹੇ ਹੋ ਵੀ ਬਰਤਨ ਵੀ ਭਾਂਡੇ ਵਗੈਰਾ ਛੇੜੇ ਨੇ ਉਹਨਾਂ ਨੇ ਭਾਈ ਪਾਣੀ ਪੀ ਕੇ ਵੀ ਨਹੀਂ ਪ੍ਰਸ਼ਾਸਨ ਨੇ ਇੰਨਾ ਨਹੀਂ ਮਤਲਬ ਕਰ ਰਿਹਾ ਹੈਗਾ ਉਹ ਸਾਨੂੰ ਕਹਿ ਰਹੇ ਕਹਿੰਦੇ ਤੁਸੀਂ ਉੱਤੇ ਕਿਵੇਂ ਪਏ ਰਹੇ ਪ੍ਰਸ਼ਾਸਨ ਬਾਾਰ-ਬਾਰ ਸਾਨੂੰ ਕਹਿ ਰਿਹਾ ਨੇ ਤੁਸੀਂ ਵੀ ਪਏ ਰਹੇਗੇ ਯਾਰ ਤੁਹਾਡੇ ਕੋਲ ਚੋਰੀ ਹੋ ਗਈ ਹੁਣ ਅਸੀਂ ਅੱਡਾ ਕਹਿੰਦਾ ਜੀ ਕਰਦਾ ਸੀ ਵੀ ਇੰਨਾ 18-10 ਲੱਖ ਰੁਪਇਆ ਦਾ ਲਾਸ ਕਰਾਈਏ ਕੋਈ ਪੁਲਿਸ ਕੋਈ ਗਸ਼ਤ ਵਗੈਰਾ ਕੋਈ ਹੋਰ ਕਰਦੀ ਐ ਸ਼ਹਿਰ ਦੇ ਵਿੱਚ ਕਿਸੇ ਤਰ੍ਹਾਂ ਨਹੀਂ ਮੈਨੂੰ ਤਾਂ ਨਹੀਂ ਲੱਗਦਾ ਜੀ ਉਹ ਗਸ਼ਤ ਕਰਦੀ ਐ ਕਿਉਂਕਿ 12:00 ਬਜੇ 13 ਮਿੰਟ ਦੇ ਉਹ ਕੈਮਰੇ ਉੱਥੋਂ ਜਿਹੜਾ ਉੱਥੇ ਕੈਮਰੇ ਵੀ ਲੱਗੇ ਐ ਇੱਥੋਂ ਉਹ ਊੜੀ ਭ ਇਦਾਂ ਸਾਡਰ ਦੇਖ ਕੇ ਵੀ ਗਏ ਨੇ ਹੁਣ ਸਾਨੂੰ ਨਹੀਂ ਪਤਾ ਵੀ ਉਹੀ ਸੀ ਕਿ ਚੋਰ ਕੋ ਹੋ ਰਹਾ ਪਰ ਉਹ ਵੀ ਦੇਖੋ ਉਹ ਵੀ ਸ਼ਕਤੀ ਨਹੀਂ ਜੋ ਐ ਰਾਤ ਨੂੰ ਘੁੰਮ ਰਹੇ ਨੇ ਕਦੇ ਕਿਤੇ ਖੜ ਗਏ ਕਦੇ ਕਿਤੇ ਖੜ ਗਏ ਸ਼੍ਰੀ ਆਮ ਜੀ ਮਿਸਤਰਾ ਚੋਰੀ ਆ ਗਏ ਨੇ ਮਾਹੌਲ ਨੂੰ ਬਦਲੇ ਬਹੁਤ ਗੰਦਾਈ ਬਹੁਤ ਸਾਨੂੰ ਸਮਝ ਨਹੀਂ ਆ ਰਹੀ ਹੁਣ ਆ ਟਾਈਮ ਬੱਚਿਆਂ ਦਾ ਕਿਵੇਂ ਸਟੱਡੀ ਕਿਵੇਂ ਕਰਾਵਾਂਗੇ ਜੇ ਆ ਚੋਰੀਆਂ ਹੋ ਗਈਆਂ ਸੀ ਇਹਨੂੰ ਭਰਨ ਵਾਸਤੇ ਬਹੁਤ ਟਾਈਮ ਲੱਗ ਜੂਗਾ 2 ਸਾਲ ਸਾਨੂੰ ਇਹ ਹੀ 8-10 ਲੱਖ ਰੁਪਏ ਇਕੱਠਾ ਕਰਨ ਦੇ ਲੱਗ ਜੂਗਾ ਫਸਲ ਦੇ ਵਿੱਚ ਇੰਨਾ ਕਿੰਨਾ ਕੁ ਬਚਦਾ ਜੀ ਕੀ ਮੰਗ ਕਰਦੇ ਹੋ ਮੰਗ ਕਰਦੇ ਪ੍ਰਸ਼ਾਸਨ ਨੂੰ ਵੀ ਬੰਦੇ ਜਲਦ ਤੋਂ ਜਲਦ ਬਰਾਮਦੀ ਕਰਕੇ ਬੰਦੇ ਲੱਭ ਕੇ ਸਾਨੂੰ ਸਾਡਾ ਸੋਨਾ ਵਾਪਸ ਦਿੱਤਾ ਜਾਵੇ ਮੇਰਾ ਨਾਮ ਹਿੰਦੇ ਸਿੰਘ ਹੈ ਤੇ ਜਸਪਾਲ ਮੇਰਾ ਦੋਸਤ ਹੈਗਾ ਇਹਨਾਂ ਦੇ ਘਰ ਚੋਰੀ ਹੋਈ ਹੈ ਦੇਖੋ ਸਭ ਤੋਂ ਵੱਡੀ ਨਿਰਾਸ਼ਾ ਪ੍ਰਸ਼ਾਸਨ ਦੀ ਕਹੂੰਗਾ ਹੁਣ ਇਹਨਾਂ ਦੇ ਕਰ ਲਲ ਉਹਨਾਂ ਦੇ ਪੈਰ ਛੱਪੇ ਪਏ ਨੇਗੇ ਭਾਂਡਿਆਂ ਦੇ ਹੱਥ ਛੱਪੇ ਪਏ ਨੇਗੇ ਉਹ ਕੋਈ ਕੁਝ ਟ੍ਰੇਸ ਨਹੀਂ ਕਰਿਆ ਉਲਟਾ ਇਹਨਾਂ ਦੀ ਪੁਲਿਸ ਵਾਲੇ ਗਰਮ ਹੋਈ ਜਾਂਦੇਗੇ ਵੀ ਤੁਹਾਨੂੰ ਪਤਾ ਹੀ ਲੱਗਿਆ ਸੁੱਤੇ ਪਿਓ ਕੌਣ ਗੌਰ ਕਰੂਗਾ ਘਰ ਦੀ ਜੇਬ ਉਹ ਤੇ ਵੀ ਮੜਾ ਹਾਲ ਆ ਵੀ ਇਹ ਪ੍ਰਸ਼ਾਸਨ ਨੂੰ ਚਿੰਦਾਗਾ ਵੀ ਆ ਕੇ ਇਹਦੀ ਤਹ ਤੱਕ ਜਾਣ ਇਹਨਾਂ ਨੇ ਤਿੰਨ ਦਿਨ ਹੋ ਗਏ ਨਾ ਦਾ ਗਲਾਸਾਂ ਦੇ ਹੱਥ ਲਾਇਆ ਤਾਂ ਅਸਲੇ ਦੇ ਪੈਰ ਛਪੇ ਹੋਇਆ ਨਾ ਉਹ ਨੂੰ ਹੱਥ ਲਾਏਗਾ ਉਹ ਚੈੱਕ ਕਰਨ ਜਿਵੇਂ ਹੁੰਦਾ ਹੀ ਹੈਗਾ ਸਾਰਾ ਹਾਂ ਤਾਂ ਜਿਹੜੀ ਹੁੰਦੀ ਹੈ ਟੀਮ ਆ ਕੇ ਆਪਦਾ ਚੈੱਕ ਕਰੇ ਪਤਾ ਲੱਗੂਗਾ ਬਾਇਓਮੈਟ੍ਰਿਕ ਦਾ ਪਤਾ ਲੱਗ ਹੀ ਜਾਣਾਗਾ ਵੀ ਕੀ ਦੇ ਹੈ ਤੇ ਕੋਈ ਕਾਰਵਾਈ ਨਹੀਂ ਹੋ ਰਹੀ ਉਲਟਾ ਜਿੰਨੇ ਕੈਮਰਿਆਂ ਜੋ ਪੜਤਾਲ ਕਰ ਰਿਹਾ ਇਹ ਮੁੰਡਾ ਆਪ ਲਾ ਲੋ ਵੀ ਅਸੀਂ 2-4 ਮੁੰਡੇ ਦੇ ਯਾਰ ਦੋਸਤ ਹੈਗੇ ਨੇ ਨਾਲ ਜਾ ਕੇ ਇਹ ਆਪ ਚੈੱਕ ਕਰ ਰਹਿਗਾ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਹੈਗੇ ਨਾਲ ਮੌਲ ਬਹੁਤ ਮਾੜਾ ਹੈਗਾ ਬਾਈ ਇਹ ਸਰਕਾਰ ਪ੍ਰਸ਼ਾਸਨ ਨੂੰ ਚਾਹੀਦਾ ਹੈਗਾ ਪੱਕੀਆਂ ਡਿਊਟੀਆਂ ਲਾਉਣ ਬਾਜ਼ਾਰਾਂ 'ਚ ਸਾਰੀ ਰਾਤ ਦੀ ਗਸ਼ਤ ਚਾਹੀਦੀ ਹੈਗੀ ਹੁਣ ਜਿਵੇਂ ਮੁੰਡਾ ਦੱਸ ਰਿਹਾ ਕੈਮਰੇ 'ਚ ਦੇਖਿਆਗਾ 1.5 ਤੋਂ 2 ਘੰਟੇ ਤੋਂ ਸੜਕ ਦੀ ਗੇੜੇ ਦਿੰਦੇ ਫਿਰ ਹੀ ਹੈਗੇ ਉਹਨੂੰ ਕਿਸੇ ਨੇ ਪੁੱਛਿਆ ਹੀ ਨਹੀਂ ਹੈਗਾ ਵੀ ਕੌਣ ਹੈਗਾ ਵੀ ਕਿੱਥੇ ਫਿਰਦੇ ਹੋਗੇ ਕੈਮਰੇ ਬਜਾਰਾਂ ਜੀ ਵੀ ਲੱਗੇ ਹੋਏ ਹੈਗੇ ਘੱਟੋ ਘੱਟ ਜੇ ਜ਼ਿਆਦਾ ਨਹੀਂ 2-4 ਮਲਾਜ਼ਮ ਤਾਂ ਚੌਂਕ 'ਚ ਖੜਨੇ ਚਿੰਦੇ ਹੈਗੇ ਨੁਕਸਾਨ ਇਹਦਾ ਹੈ ਨੁਕਸਾਨ ਬਈ 8 ਕਮ ਸੇ ਕਮ 8 ਤੋਂ 9 ਲੱਖ ਰੁਪਏ ਦਾ ਨੁਕਸਾਨ ਆਇਆ ਮਤੀਪ 5 ਦੇ 6 ਦੀ ਰਾਤ ਨੂੰ ਇੱਥੇ ਚੋਰੀ ਹੋਈ ਹੈ ਜਿੱਥੇ ਸਿਮਰਨਜੀਤ ਕੌਰ ਲੇਡੀਜ਼ ਜੋ ਆਪਣੇ ਪੇਕੇ ਦਿੱਲੀ ਗਈ ਹੋਈ ਸੀ ਜਿਸ ਨੂੰ ਵੀ ਦਰਾਨੀ ਨੇ ਦੱਸਿਆ 6 ਤਰੀਕ ਨੂੰ ਕਿ ਵੀ ਉਹਦੇ ਕਮਰੇ ਦੇ ਜਿੰਦੇ ਟੁੱਟੇ ਹੋਏ ਨੇ ਜਦੋਂ ਉਹਨੇ ਆਣ ਕੇ ਦੇਖਿਆ ਤਾਂ ਉਹਦੇ 10 ਟੋਲੇ ਸੋਨਾ ਤੇ ਚਾਂਦੀ ਉਹ ਚੋਰੀ ਹੋਏ ਹੋਏ ਸੀ ਜਿਸ ਤੇ ਸਿਮਰਜੀਤ ਕੌਰ ਦਾ ਬਿਆਨ ਲੈ ਕੇ ਐਫਆਈਆ ਦਰਜ ਕਰ ਦਿੱਤੀ ਗਈ ਹੈ ਤੇ ਅਗਲੇ ਸਰਾਕ ਅਸੀਂ ਸੀਸੀਟੀਵੀ ਦੇ ਰਾ ਕੈਮਰੇ ਚੈੱਕ ਕਰ ਰਹੇ ਹਾਂ ਤੇ ਜਲਦੀ ਚੋਰਨ ਟ੍ਰੇਸ ਕਰ ਲਿਆ ਜਾਏਗਾ ਹਾਂਜੀ ਅਨਨੋਨ ਬੰਦੇ ਦੇ ਕਾਪੀ ਕੋਈ ਸੀਸੀਟੀਵੀ ਚੈਕਿੰਗ ਕੀਤੀ ਵੀ ਜੇ ਤੁਹਾਨੂੰ ਮਿਲੇ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਸਾਨੂੰ ਕੁਝ ਕਲੂਸ ਮਿਲੇ ਨੇ ਅਸੀਂ ਉਹ ਬਾਅਦ ਚ ਦੱਸਾਂਗੇ ਕਿ ਜਦ ਅੰਦਰ ਜੋ ਟ੍ਰੇਸ ਹੋ ਗਿਆ ਤੇ ਤਫਤੀਸ਼ ਜਾਰੀ ਹੈ ਸਾਹਿਬ ਮਤਲਬ ਜੀ ਕੋਈ ਪਿਆ ਜਾ ਰਿਹਾ ਕੋਈ ਸ਼ੱਕ ਵੀ ਹੈ ਜੀ ਉਹਨਾਂ ਦਾ ਵੀ ਨਾਮ ਦਿੱਤਾ ਜਦੋਂ ਹਾਂ ਉਹਦੀ ਵੀ ਅਸੀਂ ਲੇਡੀਆਂ ਦਾ ਉਹਨਾਂ ਦੇ ਨੌਕਰਾਂ ਨਹੀਂ ਸੀ ਜਿਹਨੂੰ ਉਹਦੇ ਦਿੱਲੀ ਜਾਣ ਬਾਰੇ ਪਤਾ ਸੀ ਤੇ ਓਬਵੀਅਸ ਚੈੱਕ ਕਰ ਰਹੇ ਆ ਕੋਈ ਮਿਲੇ ਨਹੀਂ ਯੂਨਿਟ ਦੇ ਬੰਦੇ ਪ੍ਰੈਸ ਤੋਂ ਨਹੀਂ ਅਸੀਂ ਹੋ ਜੇ ਉਹ ਤਾਂ ਫਿਰ ਟੈਕਨੀਕਲੀ ਤੌਰ ਤੇ ਚੈੱਕ ਕਰ ਰਹੇ ਆ ਅੱਛਾ ਜਿਸ ਤਰ੍ਹਾਂ ਸਾਰੇ ਚੋਰੀ ਹੋਈ ਹੈ ਜੀ ਮੌਕੇ ਤੇ ਕੋਈ ਪ੍ਰਾਂਤ ਸਿੰਘ ਵਿਪਾਲ ਦੀ ਟੀਮ ਜਾਂ ਕੋਈ ਹੋਰ ਕੁਝ ਨਹੀਂ ਮਿਲਾਈ ਗਈ ਜਿਸ ਤਰ੍ਹਾਂ ਉਹਦੇ ਉਹ ਬਿਲਕੁਲ ਤਰ੍ਹਾਂ ਦੇ ਨਿਸ਼ਾਨ ਹੋਏ ਉਹ ਵੀ ਉਹ ਵੀ ਲੈਨੇ ਜੀ ਹਾਂ ਸਰ ਬੜੀਆਂ ਚੋਰੀ ਹੋ ਗਈਆਂ ਨੇ ਸ਼ਹਿਰ ਦੇ ਵਿੱਚ ਕੋਈ ਕਦਰ ਦੀ ਗਸਤ ਵਗੈਰਾ ਵੀ ਹੋਰੀ ਸ਼ਹਿਰ ਦੇ ਵਿੱਚ ਨਹੀਂ ਗਸਤ ਹੈ ਜੀ ਰਾਤ ਨੂੰ ਗਸਤ ਵਧਾਈ ਗਈ ਹੈ ਅਸੀਂ ਇੱਕ ਪੀਸੀਆਰ ਹੈ ਉਹਨੂੰ ਵੀ ਸਚਾਲੂ ਰੂਪਨਾ ਚਾਲੂ ਕੀਤਾ ਗਿਆ ਇਹ ਇਹਦੇ ਨੱਥ ਪਾਈ ਜਾ ਜੀ ਕੋਈ ਉਸ ਦੀ ਲਾਜ਼ਮੀ ਕਮੀ ਵੀ ਹੈ ਕਿ ਠੀਕ ਹੈ ਜੀ ਬੰਦ ਕੇ ਨਾਜ਼ਦੀ ਕਮੀ ਹੈ ਤੇ ਠੀਕ ਹੈ